ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ, ਓ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਹੀਰ ਦੀ।
ਹਾਂਜੀ, ਇਹ ਆ ਜੀ ਜਿਉਣਾ। ਸਾਰੀ ਕਹਾਣੀ ਇਹਦੇ ਦੁਆਲੇ ਘੁੰਮਣ ਵਾਲੀ ਹੈ ਤੇ ਇਹਦਾ ਕੀ ਰੋਲ ਹੈ, ਉਹ ਤੁਸੀਂ ਆਪੇ ਦੇਖ ਲਓ ਅੱਗੇ ਜਾ ਕੇ। ਲੈ ਨੀ ਪ੍ਰੀਤੋ, ਸੜਾ ਮਲੰਗ ਤੁਰਿਆ ਆਉਂਦਾ। ਪਰਾਂ ਹੋ ਕੇ ਲੰਘੀਂ।
ਓ ਚਾਚੀ, ਮੱਥਾ ਟੇਕਦਾ।
ਟੇਕੀ ਜਾ ਬਈ, ਸਾਨੂੰ ਨੀ ਤੇਰਾ ਕੋਈ ਭਾਅ ਭੂ।
ਨਾ, ਇਹ ਕਾਹਤੋਂ ਬੋਲਦੀ ਐ?
ਬੋਲਣਾ ਕੀ ਆ, ਤੇਰਾ ਕੀ ਆ, ਮਲੰਗ ਦਾ ਪਿੰਡ 'ਚ 100 ਗੱਲਾਂ ਉੱਡਦੀਆਂ। ਚੱਲ ਨੀ ਚੱਲੀਏ। ਹਾਂ।
ਮੈਂ ਕੀ ਕਹਿਤਾ? ਉਹ ਉਮਰ ਤਾਂ ਦੇਖ ਲੈ ਤੂੰ ਆਪਦੀ।
ਵੇ ਤੂੰ, ਤੇਰਾ ਸੜੇ ਮਲੰਗ ਦਾ ਕੀ ਭਾਅ, ਹੋ ਨਾਲੇ ਆ ਭੁੱਖਾ ਭਾਣਾ ਕਿਹੜੇ ਬੰਨੇ ਜਾਂਦਾ? ਚੱਲ, ਗੱਲਾਂ ਮਾਰਦਾ, ਚੱਲ ਨੀ ਪ੍ਰੀਤੋ ਤੁਰ ਪਰ।
ਓ ਚਾਚੀ, ਉਮਰ ਤਾਂ ਦੇਖ ਲਾ। ਓ ਮੈਂ ਕੀ ਆ, ਮੈਂ ਤਾਂ ਜਵਾਨ ਮੁੰਡਾ ਪਿਆ 28-29 ਸਾਲ ਦਾ। ਓ ਤੂੰ ਬੁਢਾਪੇ 'ਚ ਮਸਕਰੀਆਂ ਕਰਦੀ ਐ।
ਹਾਂਜੀ, ਇਹ ਆ ਜੀ ਜਿਉਣੇ ਦਾ ਛੋਟਾ ਭਾਈ ਤੇ ਜੋ ਆ ਨਾਲ, ਇਹ ਆ ਜਿਉਣੇ ਦਾ ਸਭ ਤੋਂ ਛੋਟਾ ਭਾਈ। ਆਜੋ, ਕੀ ਗੱਲਾਂ ਬਾਤਾਂ ਕਰ ਰਹੇ ਆ ਇਹ, ਸੁਣਦੇ ਆਂ ਆਪਾਂ।
ਯਾਰ, ਜਿਉਣੇ ਦਾ ਵੀ ਔਖਾ ਯਾਰ ਆਪਣੇ।
ਤੂੰ ਸਹੀ ਕਿਹਾ ਬਈ, ਉਹਦਾ ਤਾਂ ਵਿਆਹ ਕਰਨਾ ਪਊ ਯਾਰ।
ਹੋਰ ਯਾਰ, ਉੱਤੋਂ ਤੇਰੀ ਭਾਬੀ ਕਹਿੰਦੀ ਆ, ਕਹਿੰਦੀ ਮੈਥੋਂ ਨੀ ਛੜੇ ਦੇ ਰੋਟੀਆਂ ਰਹਿੰਦੀਆਂ।
ਹਾਂ, ਸੱਚ।
ਪਿੰਡ ਵਾਲੇ ਤਾਂ ਤਾਨੇ ਮਾਰਦੇ ਆ ਕਿ ਛੜੇ ਦਾ ਵਿਆਹ ਕਰ ਦੋ।
ਮੇਰੀ ਨਿਗਾਹ 'ਚ ਇੱਕ ਬੰਦਾ ਹੈਗਾ।
ਕੌਣ?
ਉਹ ਯਾਰ ਰਿਸ਼ਤੇ ਜੇ ਕਰਾਉਣ ਦਾ ਕੰਮ ਹੀ ਕਰਦਾ।
ਅੱਛਾ।
ਉਹਨੇ ਕਈ ਬੁੜੀਆਂ ਤੇ ਬੁੜਿਆਂ ਦੇ ਰਿਸ਼ਤੇ ਕਰਾਤੇ।
ਸੌਂਹ ਖਾ।
ਸੱਚੀ ਕਹਿ ਰਿਹਾ।
ਦੇਰੀ ਕਾਹਦੀ ਕਰਦੀ? ਚੱਲ ਚੱਲੀਏ ਆਪਾਂ।
ਹਾਂ, ਉਹਦੇ ਕੋਲ ਚੱਲ ਕੇ ਆਉਣੇ।
ਹੋਰ ਚੱਲ ਆਪਾਂ ਪੁੱਛਦੇ ਆਂ ਕੀ ਗੱਲ
ਓ ਛੜਿਆਂ ਦੀ ਜੂਨ ਬੁਰੀ, ਓ ਤੜਫ ਤੜਫ ਮਰ ਜਾਣਾ।
ਓ ਬਾਈ, ਹੁਣ ਨੀ ਤੈਨੂੰ ਛੜਾ ਮਰਨ ਦਿੰਦੇ।
ਓਏ ਕਿਉਂ? ਹੁਣ ਕਿਉਂ ਨਹੀਂ ਮਰਨ ਦਿੰਦੇ?
ਓ ਹੁਣ ਤਾਂ ਤੇਰਾ ਵਿਆਹ ਕਰਨਾ ਵੱਡਿਆ।
ਲੈ, ਸੱਚੀ ਓਏ?
ਤੇ ਹੋਰ ਬਾਈ, ਸਾਨੂੰ ਕਿਸੇ ਵਿਚੋਲੇ ਦੀ ਦੱਸ ਪਈ ਆ, ਕਹਿੰਦਾ ਟੌਪ ਦਾ ਵਿਚੋਲਾ, ਕਹਿੰਦਾ ਬੁੜੇ ਬਿੱਡਿਆ ਸਾਰਿਆਂ ਦੇ ਰਿਸ਼ਤੇ ਕਰਾਉਂਦਾ।
ਲੈ, ਵਿਆਹ ਹੋ ਜੂ ਮੇਰਾ।
ਹੁਣ ਤਾਂ ਤੇਰਾ ਵਿਆਹ ਕਰਨ ਤੋਂ ਕੋਈ ਨਹੀਂ ਰੋਕ ਸਕਦਾ।
ਲੈ, ਗੱਪ ਤਾਂ ਨਹੀਂ ਮਾਰਦੇ?
ਯਾਰ, ਵੱਡੇ ਭਾਈ ਆਂ ਤੂੰ ਆਪਣਾ, ਗੱਪ ਮਾਰਾਂਗੇ ਤੈਨੂੰ?
ਹੈਂ, ਸੱਚੀ ਓਏ?
ਤੇ ਹੋਰ ਬਾਈ।
ਮੇਰਾ ਵਿਆਹ ਹੋ ਜੂ?
ਲੈ, ਪੱਕੀ ਗੱਲ ਆ।
ਲੈ, ਮੈਂ ਤਾਂ ਤੁਹਾਨੂੰ ਹੀ ਗਾਲਾਂ ਕੱਢਦਾ ਰਿਹਾ। ਪਰਮਾਤਮਾ ਇਹੋ ਜਿਹੇ ਭਰਾ ਸਾਰਿਆਂ ਨੂੰ ਦੇਵੇ। ਸਾਡੇ ਵੀ ਵਹੁਟੀਆਂ ਆਉਣਗੀਆਂ, ਚੁੱਲ੍ਹਿਆਂ ਤੇ ਰੋਟੀਆਂ ਪਕਾਉਣਗੀਆਂ। ਸਾਡੇ ਵੀ ਵਹੁਟੀਆਂ ਆਉਣਗੀਆਂ, ਚੁੱਲ੍ਹੇ ਤੇ ਰੋਟੀਆਂ ਪਕਾਉਣਗੀਆਂ। ਆਏ ਹਾਏ। ਓਏ, ਖੜੇ ਕਾਹਤੋਂ? ਇੱਧਰ ਆ ਕੇ ਬੈਠੋ, ਬੈਠੋ, ਬੈਠੋ। ਤੁਸੀਂ ਐਂ ਦੱਸੋ, ਪਾਣੀ ਪੀਓਗੇ ਕਿ ਠੰਡਾ ਪੀਓਗੇ?
ਓ ਨਾ ਨਾ ਬਾਈ, ਤੂੰ ਰਹਿਣ ਦੇ ਬਸ।
ਓ ਚੱਲ, ਗੱਲ ਸੁਣ ਮੇਰੀ। ਓਏ, ਆਪਣੇ ਘਰੇ ਵਿਚੋਲੇ ਤਾਂ ਪਹਿਲੇ ਵੀ ਕਈ ਆਏ ਸੀ ਯਾਰ, ਗੱਲ ਤਾਂ ਬਣੀ ਨਹੀਂ।
ਓ ਐਤਕੀਂ ਤਾਂ ਪੂਰੇ ਟੌਪ ਦਾ ਵਿਚੋਲਾ ਲੱਭਿਆ, ਤੈਨੂੰ ਦੱਸਿਆ ਤਾਂ ਸੀ, ਪੂਰੇ ਬੁੜੇ ਬੁੜੀਆਂ ਦੇ ਵਿਆਹ ਕਰਾਏ ਆ ਉਹਨੇ।
ਲੈ।
ਉਹਦਾ ਸਾਰੇ ਜ਼ਿਲ੍ਹੇ 'ਚ ਨਾਮ ਆ।
ਅੱਛਾ, ਫਿਰ ਤਾਂ ਮੇਰਾ ਵਿਆਹ ਹੋ ਜੂ, ਹੈਂ?
ਲੈ, ਹੋਊ ਕਿਉਂ ਨਹੀਂ? ਅਸੀਂ ਉੱਥੇ ਹੀ ਜਾ ਕੇ ਆਉਨੇ ਆਂ, ਬਾਕੀ ਖੁਸ਼ਖਬਰੀ ਤੈਨੂੰ ਆ ਕੇ ਦੇਵਾਂਗੇ।
ਹੈਂ, ਉੱਥੇ ਜਾ ਕੇ ਆਉਣੇ ਆ? ਚਲ ਐਂ ਕਰੋ, ਜਲਦੀ ਜਲਦੀ ਜਾਓ, ਤੁਹਾਡੇ ਆਉਂਦੇ ਨੂੰ ਤਾਂ ਮੈਂ ਖੀਰ ਖੂਰ ਬਣਾ ਕੇ ਰੱਖਦਾ, ਹੈਂ। ਜਲਦੀ ਮੁੜਿਓ।
ਠੀਕ ਹੈ, ਠੀਕ ਹੈ ਬਾਈ।
ਓਹੋ, ਜਲਦੀ ਜਲਦੀ ਖੀਰ ਬਣਾ ਦਾਂ ਉਹਨਾਂ ਵਾਸਤੇ। ਉਹ ਸਾਲੀ ਪਤੀਲੀ ਕਿੱਥੇ ਗਈ? ਓਹੋ, ਆਹ ਅੱਖਾਂ ਸਾਹਮਣੇ ਪਈ ਆ, ਸਾਲਾ ਚਾਅ ਚਾਅ ਚ ਪਤਾ ਹੀ ਨਹੀਂ ਲੱਗਦਾ। ਅੱਜ ਤਾਂ ਸਾਲੇ ਗੋਡੇ ਵੀ ਦਰਦ ਕਰਨੋਂ ਹਟ ਗਏ। ਓਹੋ, ਤੀਵੀਂ ਆਊਗੀ, ਤੀਵੀਂ ਆਊਗੀ ਸਾਡੀ ਵੀ। ਲੈ, ਓਹੋ, ਇਹ ਤਾਂ ਮਾਂਜਣ ਵਾਲੀ ਪਈ ਐ, ਪਤਾ ਹੀ ਨਹੀਂ ਲੱਗਦਾ, ਚਾਅ ਹੀ ਇੰਨਾ ਚੜ੍ਹਿਆ ਪਿਆ, ਕੀ ਕਰੀਏ? ਓ ਜਾ ਓ ਜਿਉਣਿਆ, ਇੰਨਾ ਚਾਅ ਪਾਗਲਾ।
ਲੈ ਕਾਲਿਆ ਓਏ, ਆਹੀ ਲੱਗਦਾ ਵਿਚੋਲਾ ਦਾ ਘਰ। ਉਹ ਬੈਠਿਆ ਲੱਗਦਾ। ਉਹ ਬੈਠੇ।
ਹਾਂਜੀ, ਮੇਰਾ ਨਾਮ ਹੈ ਪ੍ਰੇਮ। ਉਹ ਨਹੀਂ, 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 ਪ੍ਰੇਮ ਚੋਪੜੇ ਵਾਲਾ ਨਹੀਂ, ਸਿਰਫ ਪ੍ਰੇਮ। ਮੈਨੂੰ ਪਿੰਡ 'ਚ ਕਹਿੰਦੇ ਆ ਵਿਚੋਲਾ ਤੇ ਰਿਸ਼ਤੇ ਕਰਾਈਦੇ ਆ ਸਾਰੇ ਤਸੱਲੀ ਬਖਸ਼। ਤੇ ਅੱਜ ਤੱਕ ਆਪਾਂ 100 ਕੁੜੀਆਂ ਦੇ, 150 ਮੁੰਡਿਆਂ ਦੇ ਤੇ 250 ਬੁੜ੍ਹਿਆਂ ਦੇ ਰਿਸ਼ਤੇ ਕਰਾ ਚੁੱਕੇ ਆਂ।
ਉਹ ਤਾਂ ਠੀਕ ਆ ਪ੍ਰੇਮਿਆ, ਐਂ ਵੀ ਦੱਸ ਦੇ ਵੀ ਕਿੰਨੇ ਪੂਰ ਚੜ੍ਹਾ ਤੇ।
ਉਹ ਗੱਲ ਕਰਾਉਣ ਦੀ ਹੋ ਰਹੀ ਐ ਬੰਬ, ਪੂਰੇ ਚੜ੍ਹਨ ਨਾ ਚੜ੍ਹਨ, ਉਹਦੀ ਥੋੜ੍ਹੀ ਗੱਲ ਹੁੰਦੀ ਐ।
ਪ੍ਰੇਮਿਆ, ਇੱਕ ਸਕਾਰ ਹੋਰ ਆਉਂਦਾ ਤੁਰਿਆ।
ਉਹ ਇਹ ਤਾਂ ਮੈਨੂੰ ਰਿਸ਼ਤੇ ਵਾਲੇ ਹੀ ਲੱਗਦੇ ਆ, ਆ ਲੈਣ ਦੇ।
ਬਾਈ, ਪ੍ਰੇਮ ਵਿਚੋਲੇ ਦਾ ਘਰ ਆਹੀ ਆ?
ਉਹ ਆਜੋ ਆਜੋ, ਲੰਘ ਆਓ, ਲੰਘ ਆਓ।
ਹਾਂ ਭਾਈ, ਲੰਘ ਆਓ, ਆਹੀ ਆ ਪ੍ਰੇਮ ਦਾ ਘਰ। ਕਿੱਧਰ ਉਲਝੇ ਫਿਰਦੇ ਹੋ? ਸਾਰਾ ਜ਼ਿਲ੍ਹਾ ਜਾਣਦਾ ਸਾਨੂੰ ਤਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋ ਠੀਕ ਹੋ ਭਾਈ?
ਵਧੀਆ ਜੀ, ਤੁਸੀਂ ਸੁਣਾਓ।
ਬੰਬ, ਕੁਰਸੀਆਂ ਕਰ ਮੁੰਡਿਆਂ ਕੋਲੇ। ਆ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਲੈ ਭਾਈ।
ਅਡਾ ਦੇ ਇੱਥੇ, ਬਹਿ ਜਾ, ਕੋਈ ਨਹੀਂ, ਬਹਿ ਜਾ ਬੰਬ, ਬਹਿ ਜਾ। ਹੋਰ ਭਾਈ, ਸਾਰੇ ਘਰੇ ਵਧੀਆ?
ਸਭ ਠੀਕ ਠਾਕ ਹੈ ਜੀ।
ਉਹ ਮੈਂ ਹੀ ਆ ਜੀ ਪ੍ਰੇਮ ਵਿਚੋਲਾ।
ਠੀਕ। ਤੁਹਾਡੇ ਬਹੁਤ ਸੁਣਿਆ ਜੀ ਨਾਮ ਜਾਂ ਪਿੰਡ 'ਚ।
ਨਾ, ਆਪਾਂ ਰਿਸ਼ਤੇ ਕਰਾਈਦੇ ਆ ਸਾਰੇ ਤਸੱਲੀ ਬਖਸ਼, ਠੋਕ ਠੋਕ ਕੇ ਰਿਸ਼ਤੇ ਕਰਾਉਣੇ ਆ ਆਪਾਂ।
ਤਾਂਹੀਓ ਵਿਚੋਲਾ ਜੀ ਤੁਹਾਡੇ ਕੋਲ ਆਏ ਆ।
ਬਸ ਫਿਰ ਜਮਾਂ ਸਹੀ ਜਗ੍ਹਾ ਆ ਗਏ। ਬੰਬ, ਲੈ ਐਂ ਕਰ, ਘੁੱਟ ਪਾਣੀ ਪੂਣੀ ਲਿਆ ਮੁੰਡਿਆਂ ਲਈ। ਆ ਚਾਹ ਪਈ ਹੋਈ ਘੁੱਟ, ਉਹ ਵੀ ਪਾ ਲਿਆਈਂ।
ਹੋਰ ਬਾਈ, ਖਾਣਾ ਪੀਣਾ ਕੁਛ?
ਉਹ ਨਾ ਨਾ ਬਈ,
ਧੰਨਵਾਦ ਬਈ।
ਉਹ ਤੂੰ
ਪਾਣੀ ਲਿਆਓ, ਚਾਹ ਤਾਂ ਪੀ ਕੇ ਤੁਰੇ ਸੀ।
ਜਾ ਬੰਬ ਤੂੰ। ਉਹ ਕੋਈ ਨਹੀਂ, ਤੁਸੀਂ ਸਾਡੇ ਰਿਸ਼ਤੇਦਾਰ ਹੋ, ਮਹਿਮਾਨ ਹੋ, ਅਸੀਂ ਤਾਂ ਬਹੁਤ ਉਹ ਕਰਦੇ ਆ ਮਹਿਮਾਨਾਂ ਦੀ। ਆ ਮੁੰਡੇ, ਕਿਹੜੇ ਪਿੰਡੋਂ ਆਏ ਆ ਤੁਸੀਂ?
ਇੱਥੇ ਆ ਜੀ, ਆਹ ਘਰੂਟਾ ਵੱਢ।
ਅੱਛਾ, ਨਾਲ ਲੱਗਦੇ ਮਾਸੀ ਰਹਿੰਦੀ ਆ ਮੇਰੀ।
ਅੱਛਾ, ਨਾਮ ਕੀ ਹੈ ਜੀ?
ਮਾਸੀ। ਨਾਂ ਉਹਦਾ ਚਰਨੋ ਹੈ ਭਾਈ।
ਕਿਹੜੇ ਵਸਦੇ ਆ ਜੀ ਉਹ?
ਚਰਨੋ, ਉਹ ਪਤਾ ਨਹੀਂ ਕਿੰਨਾ ਲਾਣੇ ਜੇ ਚ ਉਹਨਾਂ ਦਾ ਕੀ ਸੀ, ਮੈਂ ਭੁੱਲ ਗਿਆ ਨਾਂ ਜਾਂ, ਮੇਰੇ ਹੁਣੇ ਚੇਤੇ ਚੋਂ ਨਿਕਲ ਗਿਆ।
ਨਾ ਭਾਈ, ਅਸੀਂ ਨਹੀਂ ਜਾਣਦੇ।
ਅੱਛਾ, ਲੈ ਕੋਈ ਨਹੀਂ, ਆ ਪਾਣੀ ਪੀਓ ਤੁਸੀਂ, ਪਾਣੀ ਪੀਓ। ਲਿਆ ਬੰਬ, ਪਾ ਮੁੰਡਿਆਂ ਨੂੰ।
ਧੰਨਵਾਦ।
ਧੰਨਵਾਦ।
ਉਹ ਲੈ ਵੀ ਮੁੰਡਿਓ, ਤੁਹਾਡੇ ਚੋਂ ਪਹਿਲਾਂ ਕਿਹਦਾ ਕਰਾ ਦਈਏ ਵਿਆਹ?
ਉਹ ਨਾ ਨਾ ਜੀ, ਤੁਸੀਂ ਗਲਤ ਸਮਝ ਗਏ, ਅਸੀਂ ਤਾਂ ਵਿਆਹੇ ਹੋਏ ਆ।
ਅੱਛਾ, ਤੁਸੀਂ ਵਿਆਹੇ ਹੋਏ ਹੋ। ਭਲਾ ਤੁਹਾਡੇ ਵਿਚੋਲੇ ਕੌਣ ਸੀ?
ਸਾਡਾ ਸਾਕ ਤਾਂ ਜੀ ਸਾਡੀ ਭੂਆ ਨੇ ਕਰਾਇਆ ਸੀ।
ਅੱਛਾ ਅੱਛਾ, ਠੀਕ ਹੈ। ਤੇ ਭਲਾ ਹੁਣ ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਆਂ?
ਜੀ, ਵਿਆਹ ਕਰਾਉਣਾ ਸਾਡੇ ਭਾਈ ਦਾ, ਵੱਡੇ ਦਾ।
ਅੱਛਾ, ਵੱਡੇ ਦਾ ਕਰਾਉਣਾ ਹੈ?
ਹਾਂਜੀ।
ਤੇ ਭਲਾ ਉਹਦਾ ਪਹਿਲਾਂ ਕਿਉਂ ਨਹੀਂ ਕਰਾਇਆ?
ਬਸ ਜੀ, ਕੰਮਾਂ ਕਾਰਾਂ 'ਚ ਧਿਆਨ ਹੀ ਨਹੀਂ ਗਿਆ। ਘਰ ਦੀਆਂ ਹੁਣ ਗਾਲਾਂ ਕੱਢਦੀਆਂ, ਕਹਿੰਦੀ ਸਾਥੋਂ ਨਹੀਂ ਲੈਂਦੇ ਇਹਦੇ ਮਾਲ ਪੂੜੇ।
ਬਸ ਜਮਾ ਸਹੀ ਜਗ੍ਹਾ ਆ ਗਏ ਤੁਸੀਂ, ਹੁਣ ਤਾਂ ਸਮਝੋ ਤੁਹਾਡਾ ਕੰਮ ਹੋ ਗਿਆ। ਅਸੀਂ ਕਰਾਉਣਾ ਰਿਸ਼ਤੇ ਠੋਕ ਠੋਕ ਕੇ, ਭਾਵੇਂ ਹੋਵੇ ਬੁੜਾ ਭਾਵੇਂ ਹੋਵੇ ਨੌਜਵਾਨ।
ਜੀ ਤੁਸੀਂ ਇਹਨੂੰ ਫਿਰ ਬੁੜਿਆਂ 'ਚ ਹੀ ਗਿਣ ਲਓ।
ਹਾਂ, ਤੁਹਾਡੀ ਮੰਗ ਮੁੰਗ ਹੈਗੀ ਆ ਕੋਈ?
ਮੰਗ ਮੁੰਗ ਤਾਂ ਕੋਈ ਨਹੀਂ ਜੀ ਸਾਡੀ।
ਫਿਰ ਕਹਿਰ ਜੀ ਚਾਹੀਦੀ ਆ ਤੁਹਾਨੂੰ ਕੁੜੀ?
ਕੁੜੀ ਜਿਹੜੀ ਮਰਜ਼ੀ ਦੇ ਦਿਓ, ਅਸੀਂ ਤਾਂ ਦੋ ਕੱਪੜਿਆਂ 'ਚ ਵਿਆਹ ਕੇ ਲੈ ਜਾਂਗੇ।
ਲੈ ਭਾਈ, ਫੇਰ ਕਾਹਦਾ ਡਰ ਹੈ, ਤੁਹਾਡਾ ਕੰਮ ਤਾਂ ਸਮਝੋ ਹੋ ਗਿਆ। ਆ ਆਪਣਾ ਆਪਣੇ ਮੁੰਡੇ ਨੂੰ ਕੀ ਕੁਝ ਆਉਂਦਾ ਹੈ?
ਜੀ ਮੁੰਡੇ ਨੂੰ ਆਉਂਦੇ 3 ਕਿੱਲੇ ਝੋਟੇ ਦੇ ਸਰਨਾਲ ਦੇ, ਪਰ ਥੋੜੀ ਜਿਹੀ ਉਮਰ ਵੱਡੀ ਆ।
ਓਏ ਉਮਰ ਅਮਰ ਦਾ ਕੀ ਹੈ, ਉਹ ਤਾਂ ਅਸੀਂ ਆਪ ਹੀ ਚਲਾ ਲਾਂਗੇ। ਕਿਉਂ ਬੰਬ?
ਠੀਕ ਆ ਬਈ। ਮੁੰਡੇ ਦੀ ਫੋਟੋ ਫਾਟੋ ਹੈਗੀ ਆ ਬਈ ਤੁਹਾਡੇ ਕੋਲੇ?
ਹਾਂਜੀ, ਆ ਸੀ ਜੀ।
ਫੋਨ 'ਚ ਆ ਭਾਈ।
ਕੱਢ ਲਓ, ਫੋਨਾਂ 'ਚ ਹੀ ਰਹਿ ਗਈਆਂ ਅੱਜ ਕੱਲ੍ਹ ਤਾਂ।
ਹਾਂਜੀ ਹਾਂਜੀ, ਦਿਖਾਉਂਦੇ ਆ ਜੀ। ਆ ਸੀ ਜੀ, ਦੇਖੋ।
ਅੱਛਾ, ਇਹ ਆ ਮੁੰਡਾ। ਪ੍ਰੇਮਿਆ ਦੇਖੀ ਨਾ ਭਲਾ, ਫੋਟੋ ਤਾਂ ਠੀਕ ਲੱਗਦੀ ਆ।
ਲੈ ਸਹੀ ਕਹਿਣਾ ਬੰਬ, ਇਹ ਤਾਂ ਭਾਈ ਨੌਜਵਾਨ ਪਿਆ, ਇਹਦਾ ਤਾਂ ਹੱਸ ਕੇ ਵਿਆਹ ਹੋ ਜੂ। ਤੁਸੀਂ ਤਾਂ ਐਵੇਂ ਹੀ ਫਿਕਰ ਕਰੀ ਜਾਂਦੇ ਸੀ। ਲੈ ਫੋਨ ਫੜ, ਆਦਾ ਵਿਆਹ ਤਾਂ ਭਾਈ ਹੋ ਜੂ, ਬਸ ਤੁਸੀਂ ਮੇਰਾ ਮਾੜਾ ਜਿਹਾ ਲੁੱਟ ਦਾ ਧਿਆਨ ਰੱਖਿਓ ਹੈ।
ਉਹ ਟੈਨਸ਼ਨ ਨਾ ਲਓ ਜੀ, ਤੁਸੀਂ ਕੁੜੀ ਆਉਣ ਦੋ ਸੀ, ਨਾਲੇ ਉਂਗਲ ਨੂੰ ਛਾਪ ਤੇ ਹੱਥ ਨੂੰ ਕੜਾ ਹੋਊਗਾ ਸੋਨੇ ਦਾ।
ਤੇ ਇੱਕ ਭਾਈ ਆ ਆਪਣੇ ਬੰਬ ਨੂੰ ਸਿਉਣੇ ਦੀ ਛਾਂਪ ਕਰਾ ਦਿਓ।
ਕਰਾ ਦਾਂਗੇ।
ਬਸ ਠੀਕ ਹੈ ਜੀ, ਫਿਰ ਸਮਝੋ ਕੁੜੀ ਤਾਂ ਤੁਹਾਡੇ ਘਰੇ ਆ ਗਈ, ਹੁਣ ਤੁਸੀਂ ਤਿਆਰੀ ਖਿੱਚ ਕੇ ਰੱਖੋ।
ਚਲੋ ਠੀਕ ਹੈ ਜੀ, ਫਿਰ ਅਸੀਂ ਚੱਲਦੇ ਆਂ।
ਹਾਂ ਹਾਂ, ਕੋਈ ਚੱਕਰ ਹੀ ਨਹੀਂ ਭਾਈ।
ਫਿਰ ਗੱਲ ਪੱਕੀ ਸਮਝੀਏ।
ਉਹ ਮੈਂ ਕਿਹਾ ਜਮਾ ਪੱਕੀ ਸਮਝੋ ਭਾਈ।
ਠੀਕ ਹੈ ਜੀ ਫਿਰ।
ਠੀਕ ਹੈ ਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਉਂ ਭਾਈ, ਨਾਂ ਦਾ ਹੀ ਬੰਬਾ ਕੇ ਚੱਲਦਾ ਚੁਲਦਾ ਵੀ ਐ?
ਓ ਚੱਲਾਂਗੇ ਭਾਈ ਚੱਲਾਂਗੇ, ਵਿਆਹ ਵਾਲੇ ਦਿਨ ਹੀ ਚੱਲਾਂਗੇ।
ਚੱਲ ਠੀਕ ਆ ਭਾਈ।
ਆ ਜਾ ਓਏ ਆ ਜਾ।
ਸਾਹਮਣੇ ਨਹੀਂ ਆਣਾ ਸੁੱਖ ਤਾਂ।
ਉਹ ਲੈ ਕਾਲਿਆ, ਕਿਹਾ ਸੀ ਨਾ ਤੈਨੂੰ ਵਿਚੋਲਾ ਟੌਪ ਦਾ, ਆਪਣੀ ਟੈਨਸ਼ਨ ਤਾਂ ਮੁੱਕੀ।
ਸਹੀ ਕਿਹਾ ਬਾਈ, ਆ ਜਾ ਜਿਉਣੇ ਨੂੰ ਖੁਸ਼ਖਬਰੀ ਦਿੰਨੇ ਆ।
ਚੱਲ।
ਹਾਲੇ ਤੱਕ ਆਏ ਕਿਉਂ ਨਹੀਂ? ਇੰਨਾ ਟਾਈਮ ਹੋ ਗਿਆ ਸਾਲਾ, ਮੇਰਾ ਤਾਂ ਸਾਲਾ ਦਿਲ ਜਾ ਘਟੀ ਜਾਂਦਾ ਹੈ। ਹੇ ਸੱਚਾ ਪਾਤਸ਼ਾਹ, ਤੂੰ ਹੀ ਸੁਣ ਲਾ।
ਉਹ ਲੈ ਵੱਡੇ ਭਾਈ, ਤੇਰੀ ਸੁਣ ਲਈ ਰੱਬ ਨੇ ਜਲਦੀ।
ਹੈ ਸੁਣ ਲਈ ਓਏ? ਹੈ ਸੱਚੀ ਸੁਣ ਲਈ ਓਏ?
ਨਾ ਬਾਈ, ਬਣੀ ਨਹੀਂ ਗੱਲ।
ਨਾਲੇ ਹੁਣ ਤਾਂ ਕਹਿੰਦੇ ਸੀ ਹਾਂ ਕਰ।
ਉਹ ਵੱਡੇ ਭਾਈ ਮਜ਼ਾਕ ਕਰਦੇ ਆ।
ਯਾਰ ਮਜ਼ਾਕ ਨਾ ਕਰੋ ਯਾਰ, ਇਹ ਜਾਂ ਮਜ਼ਾਕ ਨਾ ਕਰਿਆ ਕਰੋ, ਤੁਹਾਨੂੰ ਪਤਾ ਮੇਰਾ ਸਾਲਾ ਦਿਲ ਘਟ ਜਾਂਦਾ। ਫਿਰ ਸੱਚੀ ਸੱਚੀ ਦੱਸੋ ਯਾਰ।
ਉਹ ਲੈ ਸੱਚੀ।
ਕੁੜੀ ਲੱਭ ਗਈ, ਹੁਣ ਵਿਆਹ ਦੀਆਂ ਤਿਆਰੀਆਂ ਕਰ ਲਾ।
ਸੱਚੀ?
ਸੱਚੀ।
ਤੇ ਸੱਚ ਤੈਨੂੰ ਦੱਸਿਆ ਤਾਂ ਸੀ, ਵਿਚੋਲਾ ਟੌਪ ਦਾ। ਤੇ ਸੱਚ ਆਹ ਦਾੜ੍ਹੀ ਧੌਲੇ ਜੇ ਕੱਢ ਲਈ।
ਲੈ, ਹੁਣ ਇਹ 'ਚ ਧੌਲੇ ਕੀ ਕੱਢੂੰ? ਚਲ ਐਂ ਕਰੂੰ, ਸਾਰੀ ਕਟਾ ਆਊਂ, ਹਨਾ?
ਉਹ ਸਾਰੀ ਨਾ ਕਟਾਈਂ, ਚੌਰਾ ਲੱਗੇਗਾ।
ਚਲ ਇੱਕ ਕੰਮ ਕਰੂੰ ਫਿਰ, ਕਲਪ ਕਰ ਲੂੰ।
ਹਾਂ, ਇਹ ਸਹੀ।
ਕਾਲੀ ਕਾਲੀ ਹੋ ਜੂ, ਹਨਾ?
ਆ ਮੂੰਹ ਤੇ ਮਾੜਾ ਜਿਹਾ ਹੱਥ ਹੁੱਥ ਫੇਰ ਲਈਂ।
ਲੈ, ਹੱਥ ਛੱਡ, ਉਹ ਕੱਲ੍ਹ ਹੀ ਨਵਾਂ ਝਾਮਾ ਲਿਆਂਦਾ, ਝਾਮੇ ਨਾਲ ਮੂੰਹ ਰਗੜਦਾ, ਗੋਰਾ ਗੋਰਾ ਹੋ ਜੂ। ਚਲੋ।
ਚੱਲ ਫਿਰ ਅਸੀਂ ਜਾਂਦੇ ਆਂ।
ਮਾਰ ਲਿਓ ਗੇੜਾ ਦੁਬਾਰਾ, ਹੈਂ?
ਹਾਂ, ਹਾਂ, ਠੀਕ ਆ।
ਠੀਕ।
ਚੰਗਾ।
ਠੀਕ ਆ, ਠੀਕ ਆ। ਓਹੋ, ਝਾਮਾ ਤਾਂ ਮਿਲਿਆ ਨੀ ਸਾਲਾ, ਹੱਥਾਂ ਨਾਲ ਹੀ ਬੱਤੀਆਂ ਲਾਹ ਦੂੰ ਅੱਜ ਤਾਂ, ਗੋਰਾ ਗੋਰਾ ਕਰ ਦੂੰ ਮੂੰਹ ਯਾਰ। ਗੋਰਾ ਗੋਰਾ ਕਰ ਦੂੰ, ਲਾਹ ਦੂੰ ਬੱਤੀਆਂ ਤੇਰਾ ਜਿੰਨੀਆਂ ਲੈਣਗੇ।
ਓ ਲੈ ਪ੍ਰੇਮਿਆ, ਰਿਸ਼ਤਾ ਫਿਰ ਆ ਗਿਆ ਆਪਾਂ ਨੂੰ।
ਹੋਰ ਆ ਗਿਆ ਰਿਸ਼ਤਾ।
ਹੁਣ ਆਪਾਂ ਕੁੜੀ ਕਿੱਥੋਂ ਲੱਭਾਂਗੇ?
ਉਹ ਕੁੜੀ ਵੀ ਲੱਭ ਲਾਂਗੇ, ਆਉਂਦੇ ਆ ਉਹਨੂੰ 3 ਕੁ ਕਿੱਲੇ, ਕੋਈ ਨਾ ਕੋਈ ਤਾਂ ਮੰਨ ਈ ਜਾਣੀ ਆ। ਓਏ ਹਾਂ ਸੱਚ, ਹੈਗੀ ਆ ਮੇਰੇ ਦਿਮਾਗ 'ਚ ਇੱਕ ਕੁੜੀ।
ਫਿਰ ਲਾ ਸਕੀਮ, ਬੈਠਾ ਕੀ ਕਰਦਾ ਇੱਥੇ?
ਉਹ ਲਾਉਣੇ ਆ, ਲਾਉਣੇ ਆ। ਬੜੀ ਕੱਬੀ ਕੁੜੀ ਆ, ਸਹੁਰੇ ਪਰਿਵਾਰ ਕੁੱਟ ਕੇ ਭੱਜੇ ਹੀ ਸੀ ਉਹ ਤਾਂ। ਆਪੇ ਦੇਖੀ ਜਾਣਗੇ, ਚੱਲ।
ਚੱਲ ਆਪਾਂ ਨੂੰ ਤਾਂ ਕੜੇ ਤੱਕ ਮਤਲਬ ਆ ਤੇ ਸਾਂਪ ਤੱਕ।
ਸਹੀ ਕਹਿਣਾ ਹੈ ਸਾਲਿਆ, ਕੀ ਆ?
ਲਾ ਫੋਨ ਇਹਨੂੰ, ਕੀ ਕਹਿੰਦਾ?
ਨੰਬਰ ਇੱਥੇ ਹੀ ਸੀ, ਮੈਨੂੰ ਨੰਬਰ ਲੱਭਣ ਦੇ। ਨਿਗਾਹ ਪਾਟਣ ਲੱਗ ਗਈ ਹੈ ਅੱਗੇ ਨੂੰ ਬੰਬ।
ਕੋਈ ਨਹੀਂ, ਐਨਕ ਊਨਕ ਲਵਾ ਲਾਂਗੇ।
ਇਹ ਆ ਰਿਹਾ, ਮੈਨੂੰ ਕਰਨ ਦੇ ਗੱਲ ਇਹਦੇ ਨਾਲ। ਖੜ ਜਾ, ਘੰਟੀ ਵੱਜੀ ਜਾਂਦੀ ਹੈ, ਚੱਕਦਾ ਨਹੀਂ ਪਿਆ ਬੰਬ। ਹੈਲੋ।
ਹੈਲੋ।
ਹਾਂ ਭਾਈ ਮੁਖਤਿਆਰੇ, ਕੀ ਹਾਲ ਹੈ?
ਬਸ ਠੀਕ ਆ ਭਾਈ, ਤੂੰ ਦੱਸ, ਕੀਤਾ ਕੋਈ ਹੱਲ ਆਪਣਾ?
ਆਪਣਾ ਤਾਈਓ ਫੋਨ ਲਾਇਆ ਤੈਨੂੰ।
ਲੈ।
ਹੋਰ ਠੀਕ ਆ ਬਾਲ ਬੱਚੇ ਮੁਖਤਿਆਰਿਆ?
ਸਭ ਵਧੀਆ ਭਾਈ, ਤੂੰ ਦੱਸ ਆਪਣੇ ਕਿਵੇਂ ਨੇ?
ਸਾਰੇ ਵਧੀਆ, ਮੈਂ ਕਿਹਾ ਤੇਰਾ ਹੱਲ ਹੋ ਗਿਆ।
ਲੈ, ਬਹੁਤ ਵਧੀਆ ਹੋ ਗਿਆ ਭਾਈ।
ਮੁੰਡਾ ਲੱਭ ਗਿਆ, ਬਸ ਥੋੜ੍ਹੀ ਕੁ ਨਾ ਉਮਰ ਜਿਹੀ ਵੱਧ ਹੈ।
ਉਹ ਲੈ, ਉਮਰ ਅਮਰ ਚ ਕੀ ਰੱਖਿਆ ਭਾਈ, ਕੋਈ ਨਹੀਂ, ਚੱਲ ਜੂਗਾ।
ਬਸ ਠੀਕ ਹੈ ਫਿਰ, ਸਮਝ ਲਾ ਤੇਰਾ ਕੰਮ ਤਾਂ ਹੋ ਗਿਆ। ਐਂ ਗੱਲ ਸੁਣ ਮੇਰੀ।
ਹਾਂ ਹਾਂ, ਦੱਸ।
ਆ ਤਿਆਰ ਰਹੀਂ, ਇੱਕ ਦੋ ਦਿਨਾਂ ਨੂੰ ਆਪਾਂ ਮੁੰਡਾ ਦੇਖਣ ਚੱਲਾਂਗੇ, ਹੈਂ?
ਹਾਂ ਹਾਂ, ਕੋਈ ਨਾ, ਚੱਲ ਵੜਾਂ, ਫੋਨ ਕਰ ਦੀਂ ਬਸ ਮੈਨੂੰ ਇੱਕ ਵਾਰੀ।
ਹਾਂ, ਮੈਂ ਤੈਨੂੰ ਫੋਨ ਲਾਊਂਗਾ, ਤੂੰ ਤਿਆਰ ਰਹੀਂ।
ਠੀਕ ਆ।
ਚੱਲ ਠੀਕ ਆ ਭਾਈ।
ਠੀਕ ਆ ਭਾਈ, ਠੀਕ ਆ।
ਚੰਗਾ, ਚੰਗਾ।
ਠੀਕ।
ਲੈ ਵੀ ਬੰਬ, ਬਣ ਗਈ ਗੱਲ ਤਾਂ। ਤੂੰ ਦੇ ਲਾ ਉਂਗਲੀ ਨੂੰ ਤੇਲ ਤੂਲ ਲਾ ਕੇ ਰੱਖੀਂ ਸਾਂਪ ਲਈ।
ਓ ਬਾਈ, ਤੇਲ ਤਾਂ ਮੈਂ ਡੇਲੀ ਲਾ ਕੇ ਰੱਖਦਾ, ਕੀ ਪਤਾ ਕਿਹੜੇ ਵੇਲੇ ਸਾਂਪ ਪੈ ਜੇ।
ਤੇਜ਼ ਹੋ ਗਿਆ ਮੇਰੇ ਨਾਲ ਰਹਿ ਕੇ।
ਹਾਏ ਹਾਏ, ਠੰਡਾ ਠੰਡਾ ਹੋ ਗਿਆ ਉਹ। ਓਹੋ, ਸ਼ੀਸ਼ਾ ਕਿੱਥੇ ਹੈ? ਦੇਖਾਂ, ਕਿੰਨਾ ਗੋਰਾ ਹੋ ਗਿਆ ਮੂੰਹ। ਓਹੋ, ਕਿੱਥੇ ਗਿਆ ਸ਼ੀਸ਼ਾ? ਹਾਂ ਪਿਆ। ਲੈ ਵੀ ਜਿਉਣਿਆ, ਤੇਰੇ ਘਰੇ ਵੀ ਬਹੂ ਆ ਜੂਗੀ, ਤੂੰ ਵੀ ਗੋਰੇ ਗੋਰੇ ਹੱਥਾਂ ਦੀ ਪੱਕੀਆਂ ਰੋਟੀਆਂ ਖਾਇਆ ਕਰੇਂਗਾ ਤੇ ਹਾਂ, ਪਿੰਡ ਵਾਲਿਆਂ ਵਾਂਗੂ ਰੋਹਬ ਮਾਰਿਆ ਕਰੇਂਗਾ। ਹਾਏ ਓਏ ਮੇਰੇ ਸੁਪਨੇ। ਤੇ ਹਾਂ, ਪਿੰਡ ਵਾਲੇ ਤਾਂ ਪਹਿਲੇ ਹੀ ਮੱਚਦੇ ਆ, ਸਾਲਿਆਂ ਨੂੰ ਹੋਰ ਮਚਾਇਆ ਕਰੂੰ। ਤੇ ਉਹਦਾ ਪਹਿਲੇ ਦਿਨ ਹੀ ਹੱਥ ਫੜ ਕੇ ਫਿਰਨੀ ਤੇ ਗੇੜਾ ਕੱਢ ਕੇ ਆਊਂ। ਚੱਲ ਛੱਡ, ਉਹ ਜਿਉਣਿਆ, ਪਹਿਲਾਂ ਸਾਲਾ ਮੂੰਹ ਚਮਕਾ ਲਾ, ਉਹ ਵੀ ਕਹੇ, ਜਿਉਣਿਆ ਤੇਰੇ ਵਰਗਾ ਜਵਾਨ ਗੱਭਰੂ ਮੁੰਡਾ ਨਹੀਂ ਦੇਖਿਆ ਕਦੇ। ਹਾਏ।